ਅੰਮ੍ਰਿਤਸਰ ਦੇ ਰਾਮ ਆਸ਼ਰਮ ਸਕੂਲ ਦੇ ਬਾਹਰ ਪੰਜਾਬੀ ਪੇਰੰਟਸ ਐਸੋਸੀਏਸ਼ਨ ਵੱਲੋਂ ਉਸ ਵੇਲੇ ਹੰਗਾਮਾ ਖੜ੍ਹਾ ਕਰ ਦਿੱਤਾ ਗਿਆ, ਜਦੋਂ ਸਕੂਲ ਪ੍ਰਸ਼ਾਸਨ ਵੱਲੋਂ ਬੱਚਿਆਂ ਦੇ ਰਿਜ਼ਲਟ ਦੇਖਣ ਆਏ ਮਾਪਿਆਂ ਨੂੰ 2017 ਦੇ ਸੈਸ਼ਨ ਵਾਸਤੇ ਇੱਕ ਘਰ ਵਿੱਚ ਬਣੇ ਬੁੱਕ ਸਟਾਲ ਤੋਂ ਕਿਤਾਬਾਂ ਖਰੀਦਣ ਲਈ ਕਿਹਾ ਗਿਆ। ਬੱਚਿਆਂ ਦੇ ਮਾਪਿਆਂ ਵੱਲੋਂ ਜਦ ਬੁੱਕ ਸਟਾਲ ਵਾਲੇ ਤੋਂ ਕਿਤਾਬਾਂ ਖਰੀਦਣ ਉਪਰੰਤ ਬਿੱਲ ਦੀ ਮੰਗ ਕੀਤੀ ਗਈ ਤਾਂ ਦੁਕਾਨਦਾਰ ਵੱਲੋਂ ਬਿੱਲ ਦੇਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਬੱਚਿਆਂ ਦੇ ਮਾਪੇ ਅਤੇ ਐਸੋਸੀਏਸ਼ਨ ਵੱਲੋਂ ਸਕੂਲ ਦੇ ਬਾਹਰ ਹੀ ਹੰਗਾਮਾ ਖੜ੍ਹਾ ਕਰ ਦਿੱਤਾ ਗਿਆ। ਦਰਅਸਲ ਆਰੋਪ ਹਨ ਕਿ ਬੁੱਕ ਸਟਾਲ ਬਿਨਾਂ ਲਾਇਸੈਂਸ ਦੇ ਹੀ ਮਹਿੰਗੇ ਭਾਅ ਤੇ ਕਿਤਾਬਾਂ ਵੇਚਦੇ ਹਨ, ਜੋ ਕਿ ਸਰਾਸਰ ਕਾਨੂੰਨ ਦੀ ਉਲੰਘਣਾ ਹੈ।
ਹਾਂਜੀ, ਮੇਰਾ ਨਾਮ ਲਖਵਿੰਦਰ ਸਿੰਘ ਗਿੱਲ ਹੈ ਜੀ। ਮੈਂ ਪੀਪੀਏ ਪ੍ਰੈਜ਼ੀਡੈਂਟ ਅੰਮ੍ਰਿਤਸਰ। ਅਸੀਂ ਇੱਥੇ ਅੱਜ ਆਏ ਹਾਂ ਸ਼੍ਰੀ ਰਾਮ ਆਸ਼ਰਮ ਪਬਲਿਕ ਸਕੂਲ ਅੰਮ੍ਰਿਤਸਰ ਦੇ ਵਿੱਚ ਮਜੀਠਾ ਰੋਡ ਤੇ। ਇਹ ਸਾਨੂੰ ਇੱਕ ਸ਼ਿਕਾਇਤ ਮਿਲੀ ਹੈ ਜੀ, ਇੱਥੇ ਨਾ ਬੁੱਕ ਸ਼ਾਪ ਇਹਨਾਂ ਨੇ ਪਹਿਲਾਂ ਅੰਦਰੋਂ ਬੰਦ ਕੀਤੀ ਹੈ। ਅੰਦਰੋਂ ਬੰਦ ਕਰਕੇ ਤੇ ਆਹ ਬਿਲਕੁਲ ਸਾਹਮਣੇ ਖੋਲ੍ਹ ਦਿੱਤੀ ਗਈ ਹੈ, ਜਿਹੜੀ ਕਿ ਇੱਕ ਨਜਾਇਜ਼ ਤੇ ਗੋਰਖ ਧੰਦਾ ਵਾ, ਕਿਉਂਕਿ ਉਹਨਾਂ ਕੋਲ ਲਾਇਸੈਂਸ ਨਹੀਂ ਹੈਗਾ। ਜਦੋਂ ਉਹਨਾਂ ਦੇ ਮਾਲਕਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਕੋਲ ਲਾਇਸੈਂਸ ਹੈਗਾ, ਉਹ ਕਹਿੰਦੇ ਜੀ ਲਾਇਸੈਂਸ ਹੈਗਾ, ਪਰ ਇੱਥੋਂ ਦਾ ਨਹੀਂ ਆ, ਸਾਡੇ ਕੋਲ ਵੱਖਰਾ ਵਾ। ਇੱਕ ਸਾਈਡ ਤੇ ਮੋਦੀ ਕਹਿੰਦੇ ਨੇ ਜੀ ਪੜ੍ਹੇਗਾ ਇੰਡੀਆ ਤੇ ਬੜ੍ਹੇਗਾ ਇੰਡੀਆ। ਉਹ ਕਿਹੜੇ ਤਰੀਕੇ ਨਾਲ ਪੜ੍ਹੇਗਾ ਇੰਡੀਆ ਤੇ ਬੜ੍ਹੇਗਾ ਇੰਡੀਆ, ਇਹ ਕੋਈ ਸਮਝ ਨਹੀਂ ਆ ਰਹੀ। ਅਸੀਂ ਇਸੇ ਪੰਜਾਬ ਸਰਕਾਰ ਕੋਲੋਂ ਤੇ ਪਲੱਸ ਅਸੀਂ ਕੇਂਦਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਜਿਹੜੀਆਂ ਐਨਸੀਈਆਰਟੀ ਦੀਆਂ ਬੁੱਕਾਂ ਵਗੈਰਾ ਲਾਗੂ ਕੀਤੀਆਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ। ਸਾਡੀ ਜਿਹੜੀ ਪੀਪੀਏ ਸਾਡੀ ਹੈਗੀ ਐਸੋਸੀਏਸ਼ਨ, ਉਹ ਹਰ ਟਾਈਮ ਇਹਨਾਂ ਸਕੂਲਾਂ ਦੇ ਖਿਲਾਫ ਲੜਦੀ ਰਹੇਗੀ। Thank you ਜੀ।
ਸਕੂਲ ਨੇ ਉਹਦੇ ਬਾਵਜੂਦ ਵੱਖ-ਵੱਖ ਪਬਲਿਸ਼ਰਾਂ ਦੀ ਜਿਹੜੀ ਬੁੱਕਸ ਨੇ ਉਹ ਇੰਪਲੀਮੈਂਟ ਕੀਤੀਆਂ ਨੇ, ਜਿਹੜੇ ਕਿ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ। ਜਿਹੜੀ ਕਿਤਾਬ 50 ਰੁਪਏ ਦੀ ਐਨਸੀਈਆਰਟੀ ਦੀ ਹੈਗੀ ਹੈ, ਉਹ ਕਿਤਾਬ 250 ਰੁਪਏ ਦੀ ਹੈਗੀ ਹੈ। ਪੰਜ ਗੁਣਾ ਵੱਧ ਉਹਦਾ ਰੇਟ ਵਸੂਲਿਆ ਜਾ ਰਿਹਾ ਔਰ ਬਿਲਕੁਲ ਧੱਕੇਸ਼ਾਹੀ ਹੋ ਰਹੀ ਹੈ ਹਰ ਪੇਰੈਂਟ ਦੇ ਨਾਲ ਇਸ ਚੀਜ਼ ਦੀ। ਹੁਣ ਸਾਡੀ ਮੰਗ ਸਕੂਲ ਤੋਂ ਇਹ ਹੈਗਾ ਕਿ ਇਹ ਜਿਹੜਾ ਕਾਨੂੰਨ ਦੇ ਖਿਲਾਫ ਕੰਮ ਹੋ ਰਿਹਾ, ਸਕੂਲ ਇੱਕ ਐਨਜੀਓ ਦੇ ਤੌਰ ਤੇ ਚਲਾਇਆ ਜਾਂਦਾ ਹੈ, ਇਹ ਕਮਰਸ਼ੀਅਲਾਈਜੇਸ਼ਨ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈ, ਹਰ ਪੇਰੈਂਟ ਨੂੰ ਰਿਲੀਫ ਮਿਲਣਾ ਚਾਹੀਦਾ। ਅਮਰਦੱਤ ਕਮੇਟੀ ਜਿਹੜੀ Office of the Fees Committee ਜਿਹੜੀ ਹਾਈ ਕੋਰਟ ਨੇ ਬਣਾਈ ਸੀ, ਉੱਥੋਂ ਅਸੀਂ ਕੇਸ ਜਿੱਤ ਚੁੱਕੇ ਹਾਂ ਔਰ ਹੋਪਫੁਲੀ ਮੈਂ ਸਕੂਲ ਤੋਂ ਤੇ ਪ੍ਰਸ਼ਾਸਨ ਤੋਂ ਇਹ ਉਮੀਦ ਕਰਦਾ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਜਿਹੜਾ ਵੇ ਆਊਟ ਕੱਢਿਆ ਜਾਏਗਾ।
ਨਾਮ ਰੋਹਿਤ ਚਾਵਲਾ ਹੈ, ਮੇਰੇ ਬੱਚੇ ਰਾਮ ਆਸ਼ਰਮ ਸਕੂਲ 'ਚ ਪੜ੍ਹਦੇ ਨੇ। ਅਸੀਂ ਬੁੱਕਸ ਦਾ ਉਹਨਾਂ ਨੂੰ ਕਿਹਾ ਸੀਗਾ, ਬੁੱਕਸ ਸਾਰੇ ਸ਼ਹਿਰ 'ਚ ਮੈਂ ਲੱਭ ਆਇਆ, ਇਹਨਾਂ ਨੇ ਲਿਸਟ ਲਗਾਈ ਹੈ, ਪਰ ਸਾਰੇ ਸ਼ਹਿਰ 'ਚ ਬੁੱਕਸ ਨਹੀਂ ਕਿਤੋਂ ਮਿਲੀਆਂ। ਇਹ ਸਾਨੂੰ ਹਰਾਸਮੈਂਟ ਕਰਦੇ ਪਏ ਹੈ। ਬੁੱਕਸ ਮਿਲਣਗੀਆਂ ਸਿਰਫ ਇੱਕ ਸੁੰਦਰ ਦਾਸ ਐਂਡ ਸੰਸ ਕੋਲ, ਜਿਨ੍ਹਾਂ ਨਾਲ ਅੰਨਾ ਆਪਸ 'ਚ ਅਟੈਚਮੈਂਟ ਹੋਈ ਹੋਈ ਹੈ। ਅਸੀਂ ਉਹਦੇ ਕੋਲ ਗਏ, ਅਸੀਂ ਉਹਨਾਂ ਕਿਹਾ ਪੱਕਾ ਬਿੱਲ ਕੱਟ ਕੇ ਦੇ ਦੇ। ਉਹ ਕਹਿੰਦਾ ਨਹੀਂ ਜੀ, ਮੈਂ ਪੱਕਾ ਬਿੱਲ ਨਹੀਂ ਦੇ ਸਕਦਾ। ਇੱਕ ਤੇ ਮੋਦੀ ਜੀ ਕਹਿ ਰਹੇ ਨੇ ਕਿ ਕੈਸ਼ਲੈਸ ਇੰਡੀਆ ਹੋਣਾ ਚਾਹੀਦਾ ਹੈ, ਤੁਸੀਂ ਬਿੱਲ ਦਿਓ, ਹਰ ਚੀਜ਼ ਬਿੱਲ ਨਾਲ ਲਵੋ। ਅਸੀਂ ਉਹਨਾਂ ਵੱਲ ਚੱਲ ਰਹੇ ਹਾਂ, ਪਰ ਇਹ ਸਰਕਾਰ ਦੇਖੋ ਕੀ ਕਰ ਰਹੀ ਹੈ। ਇਹ ਸਕੂਲ ਵਾਲੇ ਆਪਸ 'ਚ ਮਿਲ ਕੇ ਕਮਿਸ਼ਨਾਂ ਖਾ ਰਹੇ ਨੇ, ਸਾਡੇ ਮਸਲੇ ਦਾ ਕੋਈ ਹੱਲ ਨਹੀਂ ਹੋ ਰਿਹਾ।
ਫਿਲਹਾਲ ਸਕੂਲ ਪ੍ਰਸ਼ਾਸਨ ਵੱਲੋਂ ਯਕੀਨ ਦਿਵਾਇਆ ਜਾ ਰਿਹਾ ਹੈ ਕਿ ਕਿਸੇ ਵੀ ਬੱਚੇ ਨਾਲ ਕੋਈ ਵੀ ਧੱਕਾ ਨਹੀਂ ਹੋਵੇਗਾ। ਅੰਮ੍ਰਿਤਸਰ ਤੋਂ ਸੋਨੂ ਸੋਢੀ, Khabar Har Pal.